ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Doaba Mail ਤੇ ਮੈਂ ਤੁਹਾਡੇ ਨਾਲ ਸੁਦੇਸ਼ ਕੁਮਾਰੀ। ਦਸੂਹਾ, 21 ਜੂਨ। ਅੱਜ ਦਸੂਹਾ ਦੇ ਸਥਾਨਕ ਰਾਜੀਵ ਦੀਕਸ਼ਤ ਗਊਸ਼ਾਲਾ ਅਤੇ ਪਤੰਜਲੀ ਅਰੋਗਿਆ ਕੇਂਦਰ ਦਸੂਹਾ ਵੱਲੋਂ ਲੰਗਰ ਹਾਲ ਵਿੱਚ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਗਿਆ। ਇਸ ਮੌਕੇ ਦਸੂਹਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤਾ ਅਤੇ ਉਹਨਾਂ ਨਾਲ ਡੀਐਸਪੀ ਰਣਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਬੀਜੇਪੀ ਸੰਜੀਵ ਮਿਨਹਾਸ ਮੁੱਖ ਤੌਰ ਤੇ ਪਹੁੰਚੇ। ਇਸ ਮੌਕੇ ਸਭ ਤੋਂ ਪਹਿਲਾਂ ਹਵਨ ਯੱਗ ਕਰਵਾਇਆ ਗਿਆ। ਇਸ ਮੌਕੇ ਡਾਕਟਰ ਗੁਰਮੀਤ ਸਿੰਘ ਨੇ ਦੱਸਿਆ ਕਿ ਭਾਰਤ ਦੇ ਮਹਾਨ ਰਿਸ਼ੀ ਪਤੰਜਲੀ ਮਹਾਰਾਜ ਨੇ ਯੋਗ ਪੂਰੇ ਵਿਸ਼ਵ ਨੂੰ ਕੀਤਾ ਹੈ, ਜਿਸ ਨਾਲ ਸਾਡੇ ਸਰੀਰਕ, ਮਾਨਸਿਕ ਅਤੇ ਬੌਧਿਕਤਾ ਦਾ ਵਿਕਾਸ ਹੁੰਦਾ ਹੈ। ਯੋਗਾ ਹਰੇਕ ਵਿਅਕਤੀ ਨੂੰ ਅਪਣਾਉਣਾ ਚਾਹੀਦਾ ਹੈ, ਜਿਸ ਨਾਲ ਮਨੁੱਖ ਬਿਮਾਰੀਆਂ ਤੋਂ ਰਹਿਤ ਹੋ ਸਕਦਾ ਹੈ। ਇਸ ਮੌਕੇ ਇਕੱਤਰ ਸ਼ਖਸੀਅਤਾਂ ਤੇ ਹੋਰਨਾਂ ਵੱਲੋਂ ਯੋਗਾ ਕੀਤਾ ਗਿਆ। ਇਸ ਮੌਕੇ ਅਰੁਣ ਕੁਮਾਰ, ਮਨਜੀਤ ਸਿੰਘ, ਭਰਤ ਸਿੰਘ, ਵਿਜੇ ਸਿੰਘ, ਕਾਮਰੇਡ ਵਿਜੇ ਕੁਮਾਰ, ਸ਼ੁਭ ਸਰੋਜ ਕੁਮਾਰ ਸੈਣੀ, ਅਮੋਲਕ ਹੁੰਦਲ, ਵਿਸ਼ਨ ਦਾਸ, ਸਤੀਸ਼ ਕਾਲੀਆ, ਰਘੁਵੀਰ ਸਿੰਘ ਠਾਕਰ, ਅੰਨੂ, ਸ਼ੀਤਲ ਕੌਰ, ਕੈਲਾਸ਼ ਪੰਤ, ਦੀਪਕ ਧੀਰ, ਮੁਕੇਸ਼ ਰੰਜਨ, ਸ਼ਾਮ ਸਹਾਈ, ਹਰਜੀਤ ਸਿੰਘ ਆਦਿ ਹਾਜ਼ਰ ਸਨ। Doaba Mail ਦੇ ਨਾਲ ਦਸੂਹਾ ਤੋਂ ਨੀਤੀ ਚੋਪਲ ਦੀ ਵਿਸ਼ੇਸ਼ ਰਿਪੋਰਟ।
ਅੱਜ ਸਾਡੇ ਦਸੂਹਾ ਦੇ ਲੰਗਰ ਹਾਲ ਵਿਖੇ ਸ਼੍ਰੀ ਰਾਜੀਵ ਦੀਕਸ਼ਤ ਗਊਸ਼ਾਲਾ ਦੇ ਸਾਰੇ ਸਹਿਯੋਗੀਆਂ ਦੇ ਨਾਲ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ 21 ਜੂਨ ਨੂੰ ਜੋ ਯੋਗ ਦਿਵਸ ਮਨਾਇਆ ਜਾ ਰਿਹਾ, ਸਾਰੇ ਸ਼ਹਿਰ ਵਾਸੀਆਂ ਨੇ, ਸਾਰੇ ਇਲਾਕੇ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ ਇਹਦੇ ਵਿੱਚ ਹਿੱਸਾ ਲਿਆ, ਯੋਗ ਕੀਤਾ। ਮੈਂ ਸਾਰਿਆਂ ਨੂੰ ਇਸ ਦਿਵਸ ਦੀ ਬਹੁਤ-ਬਹੁਤ ਵਧਾਈ ਦਿੰਦਾ ਤੇ ਖਾਸ ਕਰਕੇ ਰਾਜੀਵ ਦੀਕਸ਼ਤ ਗਊਸ਼ਾਲਾ ਦੇ ਮੁਖੀ ਬਾਊ ਅਰੁਣ ਜੀ ਦਾ, ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੇ ਇਲਾਕੇ ਨੂੰ ਇੱਥੇ ਇਕੱਠਾ ਕਰਕੇ ਇੱਕ ਜਗ੍ਹਾ ਤੇ ਬਿਠਾ ਕੇ ਯੋਗ ਕਰਵਾਇਆ। ਤੇ ਸਾਰਿਆਂ ਨੂੰ ਬੇਨਤੀ ਵੀ ਇਹ ਹੈ ਕਿ ਜਿੰਨਾ ਕੋਲ ਕੋਈ ਸਮਾਂ ਹੋਵੇ, ਉਹਨਾਂ ਨੂੰ ਇਹ ਯੋਗ ਜ਼ਰੂਰ ਕਰਨਾ ਚਾਹੀਦਾ, ਜਿਹਦੇ ਨਾਲ ਆਪਾਂ ਸਿਹਤ ਤੰਦਰੁਸਤ ਰਹਿ ਸਕਦੀ, ਆਪਣਾ ਦਿਮਾਗ ਤੰਦਰੁਸਤ ਰਹਿ ਸਕਦਾ, ਸਾਰਾ ਕੁਝ ਤੰਦਰੁਸਤ ਰਹਿ ਸਕਦਾ ਜੇ ਆਪਾਂ ਰੋਜ਼ ਯੋਗ ਕਰੀਏ। ਸੋ ਸਾਰਿਆਂ ਨੂੰ ਅਪੀਲ ਵੀ ਇਹ ਹੈ ਕਿ ਜਿੰਨੇ ਕੋਲ ਸਮਾਂ ਹੈਗਾ, ਉਹ ਜ਼ਰੂਰ ਇਹ ਯੋਗ ਕਰਨ। ਤੇ ਅੱਜ ਦੇ ਦਿਵਸ ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਸ਼ਹਿਰ ਵਾਸੀਆਂ ਵੱਲੋਂ ਬਾਊ ਜੀ ਦਾ ਵੀ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਇਸ ਦਿਵਸ ਦੀ ਵਧਾਈ ਦਿੰਦਾ।
ਅੱਜ 21 ਜੂਨ ਭਾਰਤ ਸਰਕਾਰ ਵੱਲੋਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਔਰ ਉੱਥੇ ਅੱਜ ਸਾਡੇ ਦਸੂਹਾ ਦੇ ਲੰਗਰ ਹਾਲ ਵਿਖੇ ਵੀ ਰਾਜੀਵ ਦੀਕਸ਼ਿਤ ਗਊਸ਼ਾਲਾ ਦੇ ਮੁਖੀ ਬਾਬੂ ਅਰੁਣ ਜੀ ਦੀ ਅਗਵਾਈ ਦੇ ਵਿੱਚ ਯੋਗ ਦਿਵਸ ਦਾ ਕਾਰਜਕ੍ਰਮ ਇੱਥੇ ਕੀਤਾ ਗਿਆ, ਜਿਹੜਾ ਕਿ ਬਹੁਤ ਹੀ ਸ਼ਲਾਘਾਯੋਗ ਹੈ। ਔਰ ਅੱਜ ਦੇ ਇਸ ਕਾਰਜਕ੍ਰਮ 'ਚ ਜਿੰਨੇ ਵੀ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ, ਸਾਰੇ ਵਧਾਈ ਦੇ ਪਾਤਰ ਹੈ, ਕਿਉਂਕਿ ਅੱਜ ਸਮਾਂ ਜਿਹੜਾ ਹੈ, ਸਿਹਤ ਪੱਖੋਂ ਜਾਣੂ ਹੋਣ ਦਾ, ਕਿਉਂਕਿ ਜੇ ਸਿਹਤ ਠੀਕ ਹੈ ਤਾਂ ਸਭ ਕੁਝ ਠੀਕ ਹੈ। ਮੈਂ ਇਹੀ ਅੱਜ ਦੇ ਦਿਨ ਤੇ ਅਪੀਲ ਕਰਾਂਗਾ ਕਿ ਸਾਨੂੰ ਸਭ ਨੂੰ ਜਿਹੜਾ ਯੋਗ ਜਿਹੜਾ ਉਹ ਜ਼ਰੂਰ ਕਰਨਾ ਚਾਹੀਦਾ। ਸੋ ਅੱਜ ਦੇ ਇਹ ਸਾਰੇ ਪ੍ਰਬੰਧਕਾਂ ਨੂੰ ਔਰ ਜਿੰਨੇ ਵੀ ਲੋਕ ਆਏ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ॐ भूर्भुवः स्वः तत्सवितुर्वरेण्यं भर्गो ਦੇਵस्य ਧੀਮਹਿ धियो यो नः प्रचोदयात्। सर्वे भवन्तु सुखिनः, सर्वे सन्तु निरामयाः, सर्वे भद्राणि पश्यन्तु, मा कश्चित् दुःखभाग् भवेत्। ਸਰਵੇ ਭਵੰਤੁ ਸੁਖਿਨः ਦੀ ਕਾਮਨਾ ਨੂੰ ਲੈ ਕੇ ਸਾਰਿਆਂ ਦੇ ਤਨ ਤੇ ਮਨ ਦੀ ਸ਼ੁੱਧੀ ਤੇ ਅਰੋਗਤਾ ਵਾਸਤੇ ਅੱਜ ਇਹ ਯੋਗ ਦਿਵਸ ਸਾਰਿਆਂ ਨੇ ਮਿਲ ਕੇ ਮਨਾਇਆ। ਮੇਰੀ ਕਾਮਨਾ ਸਾਰੇ ਇਸ ਦਿਨ ਤੇ ਪ੍ਰਣ ਕਰਕੇ ਜਾਣ, ਅਸੀਂ ਸਾਰੇ ਮਿਲ ਕੇ ਜਿੱਥੇ ਜਿੱਥੇ ਵੀ ਸਾਨੂੰ ਸਮਾਂ ਮਿਲੇ, ਜਿੰਨਾ ਜਿੰਨਾ ਵੀ ਸਮਾਂ ਮਿਲੇ, ਇਹ ਯੋਗ ਇਸੇ ਤਰ੍ਹਾਂ ਕਰਦੇ ਰਵਾਂਗੇ ਤੇ ਜੋ ਸਾਡੇ ਜੀਵਨ ਦਾ ਅਸਲੀ ਮਨੋਰਥ ਹੈ, ਉਸ ਵੱਲ ਨੂੰ ਕਦਮ ਦਰ ਕਦਮ ਵਧਦੇ ਜਾਵਾਂਗੇ। ਸ਼੍ਰੀ ਰਾਜੀਵ ਦੀਕਸ਼ਿਤ ਗਊਸ਼ਾਲਾ ਵੱਲੋਂ ਖਾਸ ਤੌਰ ਤੇ ਹਰ ਸਾਲ ਇਹ ਪ੍ਰੋਗਰਾਮ ਕਰਵਾਇਆ ਜਾਂਦਾ। ਮੈਨੂੰ ਯਾਦ ਹੈ, ਪਹਿਲੇ ਯੋਗ ਦਿਵਸ ਤੋਂ ਲੈ ਕੇ 2015 ਤੋਂ ਲੈ ਕੇ ਅੱਜ ਤੱਕ ਲਗਾਤਾਰ ਇਹ ਯੋਗ ਦਿਵਸ ਮਨਾਇਆ ਜਾ ਰਿਹਾ। ਸਾਡੇ ਸਰੀਰ ਦੀ ਤੇ ਮਨ ਦੀ ਸ਼ੁੱਧੀ ਲਈ ਇਹ ਬਹੁਤ ਵੱਡਾ ਪ੍ਰੋਗਰਾਮ ਹੈ। ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅਟੈਂਡ ਕੀਤਾ, ਖਾਸ ਤੌਰ ਤੇ ਜਿਨ੍ਹਾਂ ਨੇ ਆਯੋਜਨ ਕੀਤਾ। ਸਤਿਕਾਰਯੋਗ ਘੁੰਮਣ ਸਾਹਿਬ ਜੋ ਸੰਗਰੂਰ ਤੋਂ ਆਪਣੀ ਇਲੈਕਸ਼ਨ ਡਿਊਟੀ ਛੱਡ ਕੇ ਇੱਥੇ ਪਹੁੰਚੇ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੈ ਹੋ।
ਮੈਂ ਅੱਜ ਜੋ 21 ਜੂਨ ਹੈ, ਜੋ ਭਾਰਤ ਸਰਕਾਰ ਵੱਲੋਂ ਯੋਗ ਦਿਵਸ ਮਨਾਇਆ ਗਿਆ, ਅੱਜ ਦੇ ਦਿਨ ਜੋ ਦਸੂਹਾ ਵਿਖੇ ਬਾਊ ਅਰਨ ਜੀ ਦੀ ਦੇਖ ਰੇਖ ਹੇਠ ਦੀ ਰਾਜੀਵ ਦੀਕਸ਼ਤ ਗਊਸ਼ਾਲਾ ਵੱਲੋਂ ਜੋ ਮਨਾਇਆ ਗਿਆ, ਦਸੂਹਾ ਵਾਸੀਆਂ ਨੂੰ ਉਹਦੀ ਮੈਂ ਵਧਾਈ ਦਿੰਦਾ। ਔਰ ਮੈਂ ਅੱਜ ਇਹ ਕਾਮਨਾ ਕਰਨਾ ਕਿ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਲੋਕ ਆਪਣੇ ਜੋ ਦਸੂਹਾ ਦੇ ਆ, ਇਹ ਯੋਗ ਕਰਕੇ ਨਿਰੋਗੀ ਬਣਨ। ਔਰ ਜੋ ਇਹ ਯੋਗ ਹੈ, ਸਾਡੀ ਸੰਸਕ੍ਰਿਤੀ ਦਾ ਪ੍ਰਤੀਕ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਸਾਡੀ ਭਾਰਤ ਦੀ ਸੰਸਕ੍ਰਿਤੀ ਜਿਹੜੀ ਹੈ ਸਭ ਤੋਂ ਉੱਚੀ ਹੈ ਔਰ ਜੋ ਇਹ ਸਾਡੇ ਰਿਸ਼ੀ ਮੁਨੀਆਂ ਦੀ ਸਾਨੂੰ ਦੇਣ ਹੈ, ਅਸੀਂ ਉਹਨਾਂ ਦਾ ਅਹਿਸਾਨ ਕਦੀ ਭੁੱਲ ਨਹੀਂ ਸਕਦੇ। ਔਰ ਮੈਂ ਫਿਰ ਤੋਂ ਦਸੂਹਾ ਵਾਸੀਆਂ ਨੂੰ ਵੱਧ ਤੋਂ ਵਧਾਈ ਦਿੰਦਾ ਕਿ ਉਹ ਇਸ ਦਿਨ ਵੱਧ ਤੋਂ ਵੱਧ ਅਗਲੇ ਸਾਲ ਤੋਂ ਵੀ ਇੱਥੇ ਆਉਣ ਔਰ ਆਪਣੀ ਸਿਹਤ ਤੰਦਰੁਸਤ ਰੱਖਣ ਲਈ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਉਣ। ਧੰਨਵਾਦ।
ਜੀ, ਮੈਂ ਕਪਿਲ ਠਾਕੁਰ ਐਡਵਾਂਸ ਅਮਰੀਕਨ ਤੋਂ। ਅੱਜ ਇਹ ਵੀਡੀਓ ਉਹਨਾਂ ਸਟੂਡੈਂਟਸ ਦੇ ਲਈ ਹੈ ਜਿਨ੍ਹਾਂ ਨੇ ਕਿ ਰੀਸੈਂਟਲੀ ਹੁਣੇ ਆਪਣੇ 12th ਦੇ ਐਗਜ਼ਾਮ ਕੰਪਲੀਟ ਕੀਤੇ ਨੇ ਅਤੇ ਹੁਣ ਉਹ ਆਇਲਟਸ ਜਾਂ ਪੀਟੀਈ ਕਰਨ ਦੇ ਲਈ ਇੱਕ ਵਧੀਆ ਇੰਸਟੀਚਿਊਟ ਦੀ ਭਾਲ ਦੇ ਵਿੱਚ ਹੋਣਗੇ। ਸਟੂਡੈਂਟਸ, ਮੈਂ ਤੁਹਾਨੂੰ ਦੱਸ ਦੇਵਾਂ ਕਿ ਹੁਣ ਅਸੀਂ ਮੁਕੇਰੀਆਂ ਦੇ ਨਾਲ ਨਾਲ ਦਸੂਹਾ ਦੇ ਵਿੱਚ ਵੀ ਆਪਣਾ ਇੰਸਟੀਚਿਊਟ ਓਪਨ ਕਰ ਚੁੱਕੇ ਹਾਂ, ਜਿੱਥੇ ਕਿ ਸਟੂਡੈਂਟਸ ਦੀ ਬਹੁਤ ਇੱਕ ਭਾਰੀ ਡਿਮਾਂਡ ਸੀ ਕਿ ਅਸੀਂ ਮੁਕੇਰੀਆਂ ਦੇ ਨਾਲ ਉਹਨਾਂ ਨੂੰ ਦਸੂਹਾ ਦੇ ਵਿੱਚ ਵੀ ਆਇਲਟਸ ਔਰ ਪੀਟੀਈ ਦੀ ਕੋਚਿੰਗ ਦੇ ਸਕੀਏ। ਸੋ ਸਟੂਡੈਂਟਸ, ਜੇਕਰ ਤੁਸੀਂ ਵੀ ਫਸਟ ਅਟੈਂਪਟ ਦੇ ਵਿੱਚ ਆਪਣਾ ਆਇਲਟਸ ਜਾਂ ਪੀਟੀਈ ਦਾ ਐਗਜ਼ਾਮ ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਸਾਡੇ ਮੁਕੇਰੀਆਂ ਆਫਿਸ ਜਾਂ ਫਿਰ ਦਸੂਹਾ ਆਫਿਸ ਦੇ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹੋ ਅਤੇ ਡਿਜ਼ਾਇਰੇਬਲ ਸਕੋਰ ਤੁਸੀਂ ਲੈ ਸਕਦੇ ਹੋ। That's my challenge ਕਿ ਤੁਸੀਂ ਫਸਟ ਅਟੈਂਪਟ ਦੇ ਵਿੱਚ ਹੀ ਆਪਣਾ ਪੀਟੀਈ ਦਾ ਔਰ ਆਇਲਟਸ ਦਾ ਐਗਜ਼ਾਮ ਕਲੀਅਰ ਕਰ ਸਕਦੇ ਹੋ। ਵਧੇਰੇ ਜਾਣਕਾਰੀ ਦੇ ਲਈ ਸਾਡੇ ਹੇਠ ਦਿੱਤੇ ਨੰਬਰਾਂ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ ਅਤੇ ਆਪਣੀ ਅਪਾਇੰਟਮੈਂਟ ਵੀ ਬੁੱਕ ਕਰਵਾ ਸਕਦੇ ਹੋ। Thank you.